ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਅੱਗੇ ਆਪਾਂ ਵੀਡੀਓ ਪਾਈ ਸੀਗੀ ਜਿਹੜੀਆਂ ਸਬਜ਼ੀਆਂ ਦੂਜੀਆਂ ਗੋਡੀਆਂ ਸੀ ਆਪਾਂ, ਗੋਭੀ ਹੋ ਗਈ, ਗੰਢੇ ਹੋ ਗਏ, ਮਿਰਚਾਂ ਹੋ ਗਈਆਂ। ਤੇ ਅੱਜ ਆਪਾਂ ਜੀ ਲਸਣ ਗੋਡਾਂਗੇ, ਥੋਮ ਵੀ ਜਿਹਨੂੰ ਕਹਿ ਲੈਂਦੇ ਆ। ਤੇ ਵੈਸੇ ਤਾਂ ਇਹਨੂੰ ਦੋ ਕੁ ਵਾਰੀ ਗੋਡਿਆ ਪਹਿਲੋਂ ਵੀ, ਪਰ ਗੰਦ ਭੈੜੀ ਵੇਰ ਕੇ ਜ਼ਿਆਦਾ ਹੋ ਜਾਂਦਾ ਵਾ। ਤੇ ਮੈਂ ਸੋਚਿਆ ਇਹਨੂੰ ਪਾਣੀ ਲਾਉਣਾ ਵਾ ਤੇ ਆਪਾਂ ਚਲੋ ਗੋਡ ਹੀ ਦਿੰਦੇ ਹਾਂ। ਇੱਕ ਦਿਨ ਬੜੇ ਵਧੀਆ ਲੱਗਦੇ, ਧੁੱਪਾਂ ਬਹੁਤ ਵਧੀਆ ਲੱਗਦੀਆਂ। ਤੇ ਇਹ ਆਪਾਂ ਜੀ ਖੇਲੀਆਂ ਕੱਢ ਕੇ ਉੱਤੇ ਲਾਇਆ ਏ, ਮੈਂ ਕਿ ਵੱਟਾਂ ਬਣਾ ਕੇ। ਅੱਗੇ ਲਾਈਦਾ ਸੀ ਵਿੱਚ ਲੀਕਾਂ ਜਿਹੀਆਂ ਮਾਰ ਕੇ ਤੇ ਮਤਲਬ ਕਿ ਡੰਡੇ ਨਾਲ ਲੀਕਾਂ ਮਾਰ ਕੇ ਤੇ ਵਿੱਚ ਉਹਦੇ ਲਾਈ ਜਾਈਦਾ ਸੀ, ਉੱਤੇ ਮਿੱਟੀ ਪਾ ਦਈਦੀ। ਤੇ ਇਹ ਥੋਮ ਨੂੰ ਬੀਜਣ ਦੇ ਤਰੀਕੇ ਵੱਖੋ ਵੱਖਰੇ ਆ। ਕਈ ਤਾਂ ਪਾਣੀ ਲਾ ਕੇ ਜਾਂ ਮੰਨ ਲਓ ਜਿੱਥੇ ਬੀਜਣਾ ਵਾ ਥਾਂ ਪੱਧਰ ਕਰਕੇ ਪਾਣੀ ਲਾ ਕੇ ਵਿੱਚ ਛੱਟਾ ਦੇ ਦਿੰਦੇ ਆ ਤੇ ਉੱਤੇ ਪਰਾਲੀ ਪਾ ਦਿੰਦੇ ਆ ਵੀ ਉਹਦੇ ਨਾਲ ਗੰਦ ਗੁੰਦ ਨਹੀਂ ਹੁੰਦਾ। ਇਹ ਪਰਾਲੀ ਵਾਲਾ ਤਰੀਕਾ ਸਹੀ ਆ, ਉਹਦੇ ਨਾਲ ਗੰਦ ਨਹੀਂ ਇੰਨਾ ਹੁੰਦਾ। ਤੇ ਆਪਾਂ ਬੀਜ ਤਾਂ ਸੰਘਣਾ ਸੰਘਣਾ ਦਿੰਦੇ ਹਾਂ, ਪਰ ਜਦੋਂ ਆ ਗੋਡੀ ਕਰਦੇ ਹਾਂ ਗੰਦ ਜ਼ਿਆਦਾ ਹੋਣ ਕਰਕੇ ਕਈ ਵਾਰ ਤਾਂ ਜਿਹੜਾ ਗੰਦ ਐਨ ਜੜ੍ਹਾਂ ਦੇ ਵਿੱਚ ਹੁੰਦਾ ਤੇ ਥੋਮ ਦੀਆਂ ਜੜ੍ਹਾਂ ਦੇ ਵਿੱਚੋਂ ਕੱਢਣਾ ਹੁੰਦਾ ਜਦੋਂ, ਉਦੋਂ ਜਿਹੜੀਆਂ ਗੰਢੀਆਂ ਪੁੱਟੀਆਂ ਜਾਂਦੀਆਂ ਜਾਂ ਵੱਢੀਆਂ ਜਾਂਦੀਆਂ। ਤੇ ਬਾਕੀ ਦੂਜਾ ਜਿਹੜਾ ਪਰਾਲੀ ਵਾਲਾ ਤਰੀਕਾ ਉਹ ਸਹੀ ਆ। ਚਲੋ ਐਤਕੀ ਤਾਂ ਆਪਣੇ ਤੋਂ ਨਹੀਂ ਹੋਇਆ, ਅਗਲੀ ਵਾਰ ਆਪਾਂ ਜ਼ਰੂਰ ਇਹ ਤਜਰਬਾ ਕਰਾਂਗੇ, ਭਾਵੇਂ ਪਰਾਲੀ ਉਸ ਤਰ੍ਹਾਂ ਸੁੱਟ ਕੇ ਉੱਤੇ ਤੇ ਜਾਂ ਕੁਤਰ ਕੇ ਵੀ ਜਿਹੜੀ ਟੋਕੇ ਦੇ ਵਿੱਚ ਕੁਤਰ ਕੇ ਇਹਨੂੰ ਪਰਾਲੀ ਨੂੰ ਖਿਲਾਰ ਦੇਵੇ ਤੇ ਉਹ ਵੀ ਸਹੀ ਆ। ਉਹ ਨਾਲੇ ਥੱਲੇ ਇਹਦੇ ਸਲਾਬ ਰਹਿੰਦੀ ਹੈ ਤੇ ਨਾਲੇ ਦੂਜਾ ਜਿਹੜਾ ਗੰਦ ਪਿਲ ਨਹੀਂ ਹੁੰਦਾ। ਤੇ ਲਓ ਜੀ, ਸਾਰੀ ਵੀਡੀਓ ਤਾਂ ਆਪਣੇ ਤੋਂ ਆਪਾਂ ਬਣਾਈ ਨਹੀਂ ਕਿਉਂਕਿ ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਸੀ। ਤੇ ਇੱਕ ਦੋ ਖੇਲਾਂ ਦੀ ਆਪਾਂ ਜਿਹੜੀ ਵੀਡੀਓ ਬਣਾਈ ਆ। ਤੇ ਹਾਂਜੀ, ਇਹ ਲਾਸਟ ਜਿਹੜੀ ਵੱਟ ਆਪਣੀ ਰਹਿ ਗਈ ਆ, ਬਾਕੀ ਆਪਾਂ ਵਿੱਚੋਂ ਸਾਰਾ ਕਰਤਾ। ਉਹ ਥਾਂ ਵਾਹਵਾ ਬਣ ਜਾਂਦਾ, ਟਾਈਮ ਬਥੇਰਾ ਲੱਗ ਗਿਆ ਇੱਥੇ। ਤੇ ਇੱਕ ਨਾ ਇਹਨਾਂ ਦੇ ਵਿੱਚ ਬਹਿਣਾ ਵੀ ਔਖਾ ਵਾ, ਉਹ ਖਾਲੀਆਂ ਜਿਹੜੀਆਂ ਭੀੜੀਆਂ ਵਾ, ਬੂਟੇ ਵਿੱਚ ਖਰਾਬ ਵੀ ਹੁੰਦੇ ਆ ਗੰਢੀਆਂ। ਤੇ ਥਾਂ ਬੜੀ ਖੁੱਲ੍ਹਾ ਹੋਵੇ ਤੇ ਤਾਂ ਹੀ ਨਜ਼ਾਰਾ ਜਿਹਾ ਆਉਂਦਾ ਗੋਡਣ ਦਾ। ਇਸ ਤਰ੍ਹਾਂ ਮੁੜ ਖੁੜ ਕੇ ਜੇ ਵਿੱਚ ਬਹਿਣਾ ਪੈਂਦਾ ਕਿ ਸਾਹ ਬੜਾ ਔਖਾ ਆਉਂਦਾ ਤੇ ਪੈਰਾਂ ਭਾਰ ਕੰਮ ਕਰਨਾ ਵੀ ਤੁਹਾਨੂੰ ਪਤਾ ਥੋੜ੍ਹਾ ਜਿਹਾ ਔਖਾ ਹੁੰਦਾ। ਤੇ ਵੈਸੇ ਤਾਂ ਆਪਣਾ ਕੰਮ ਹੀ ਸਾਰਾ ਪੈਰਾਂ ਭਾਰ ਹੁੰਦਾ ਵਾ, ਤੇ ਤਾਂ ਕਰਕੇ ਆਪਾਂ ਨੂੰ ਥੋੜ੍ਹੀ ਘੱਟ ਪ੍ਰੋਬਲਮ ਆਉਂਦੀ ਆ, ਨਹੀਂ ਤਾਂ ਕਈਆਂ ਤੋਂ ਨਹੀਂ ਬੈਠਿਆ ਜਾਂਦਾ। ਦਿੱਕਤ ਇਹੋ ਹੀ ਆ ਬਸ ਥੋੜ੍ਹੀਆਂ ਖੇਲੀਆਂ ਭੀੜੀਆਂ ਕਰਕੇ, ਹੋਰ ਆਪਾਂ ਨੂੰ ਕੋਈ ਬਹਿਣ ਦਾ ਚੱਕਰ ਨਹੀਂ। ਚਲੋ ਜੀ, ਗੰਦ ਪਿਲ ਇੱਕ ਵਾਰੀ ਆਪਾਂ ਇਹਦਾ ਸਾਰਾ ਕੱਢਤਾ।
ਤੇ ਮੁੜ ਕੇ ਇਹਨੂੰ ਲਾ ਦਾਂਗੇ ਜੀ ਪਾਣੀ। ਤੇ ਚਲੋ ਠੀਕ ਆ ਜੀ, ਜਿਹੜੇ ਤਾਂ ਆਪਣੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਟਾਇਲ, ਮਤਲਬ ਕਿ ਟਾਇਲ ਲਾਉਣ ਦੀਆਂ ਵੀਡੀਓ। ਤੇ ਵੀਡੀਓ ਵਧੀਆ ਲੱਗੀ ਹੁੰਦੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਠੀਕ ਆ ਜੀ, ਆਪਾਂ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਧੰਨਵਾਦ ਜੀ।